ਕਾਮ, ਕ੍ਰੋਧ, ਲੋਭ, ਮੋਹ, ਹੰਕਾਰ, ਹਉਮੈ ਆਦਿਕ ਆਪਾਂ ਇਹਨਾਂ ਪੰਜਾਂ ਅਵਗੁਣਾਂ ਦੀ ਲੜੀਵਾਰ gurbani ਦੇ ਦ੍ਰਿਸ਼ਟੀਕੋਣ ਤੋਂ ਵਿਚਾਰ ਕਰ ਰਹੇ ਹਾਂ। ਅੱਜ ਦਾ ਵਿਸ਼ਾ ਹੈ ਕ੍ਰੋਧ। ਕ੍ਰੋਧ ਨੂੰ gurbani ਦੇ ਵਿੱਚ ਅੱਗ ਕਿਹਾ ਗਿਆ ਹੈ, ਚੰਡਾਲ ਕਿਹਾ ਗਿਆ ਹੈ। ਇਹ ਅਗਨੀ ਐਸੀ ਹੈ ਜਿਹੜੀ ਮਨੁੱਖ ਦੇ ਜੀਵਨ ਨੂੰ ਤੇ ਮਨੁੱਖ ਦੀ ਆਪਣੀ ਚੰਗੀ ਪਹਿਚਾਣ ਨੂੰ ਹੀ ਸਾੜ ਕੇ ਰਾਖ ਕਰ ਦਿੰਦੀ ਹੈ। ਇਸ ਲਈ ਗੁਰੂ ਰਾਮਦਾਸ ਜੀ ਨੇ ਸਖਤ ਹਦਾਇਤ ਸ੍ਰੀ ਰਾਗ ਦੇ ਅੰਦਰ ਕੀਤੀ ਹੈ, ਉਹਨਾਂ ਪਾਸ ਦੁਆਸ ਨਾ ਭਿੱਟੀਐ ਜਿਨ ਅੰਤਰ ਕ੍ਰੋਧ ਚੰਡਾਲ। ਭਾਵ ਉਹਨਾਂ ਦੇ ਕੋਲ ਆਲੇ ਦੁਆਲੇ ਨਾ ਤੁਰੀਏ ਫਿਰੀਏ, ਨਾ ਬੈਠੀਏ, ਨਾ ਉਹਨਾਂ ਨੂੰ ਮਿਲੀਏ, ਜਿਨ੍ਹਾਂ ਦੇ ਅੰਦਰ ਕ੍ਰੋਧ ਪ੍ਰਚੰਡ ਅਗਨੀ ਦੇ ਰੂਪ ਦੇ ਵਿੱਚ ਬਲਦਾ ਰਹਿੰਦਾ ਹੈ। ਇਹ ਜੀਵਨ ਦਾ ਸਹਿਜ ਖਤਮ ਕਰ ਦਿੰਦਾ ਹੈ। ਵਾਦ ਵਿਵਾਦ, ਵੈਰ ਵਿਰੋਧ ਦਾ ਅਜਿਹਾ ਜਜ਼ਬਾ ਭੜਕਾ ਦਿੰਦਾ ਹੈ ਕਿ ਮਨੁੱਖ ਦੀ ਸਾਰੀ ਉਮਰ ਝਗੜਿਆਂ ਦੇ ਵਿੱਚ ਹੀ ਗੁਜ਼ਰ ਜਾਂਦੀ ਹੈ ਤੇ ਮਨੁੱਖ ਖਤਮ ਹੋ ਜਾਂਦਾ ਹੈ। ਦੁਨੀਆ ਦੇ ਅੰਦਰ ਤਮਾਮ ਖੂਨੀ ਲੜਾਈਆਂ ਇਸ ਕ੍ਰੋਧ ਦਾ ਹੀ ਕਾਲਾ ਕਰਿਸ਼ਮਾ ਹਨ। ਜੇ ਇਸ ਨੂੰ ਵੱਸ ਵਿੱਚ ਕੀਤਾ ਜਾਂਦਾ ਤਾਂ ਇਤਨੀਆਂ ਅਮੋਲਕ ਜਿੰਦੜੀਆਂ ਤੇ ਸਾਜ਼ ਸਮਾਨ ਤਬਾਹ ਨਾ ਹੁੰਦਾ। ਗੁਰੂ ਵਾਕ ਹੈ ਸ਼ਲੋਕ ਸਹਿਸਕ੍ਰਿਤੀ ਦੀ ਬਾਣੀ ਦੇ ਅੰਦਰ, ਹੇ ਕਲ ਮੂਲ ਕ੍ਰੋਧੰ ਕਦੰਚ ਕਰੁਣਾ ਨਾ ਉਪਰਜਤੇ, ਬਿਖਿਅੰਤ ਜੀਵੰ ਵਸਿਅੰ ਕ੍ਰੋਧ ਨਿਰਤਯੰ ਕ੍ਰੋਧ ਜਥਾ ਮਰਕਟੈ, ਅਨਿਕ ਸਾਸਨ ਤਾੜੰਤ ਜਮਦੂਤੈ ਤਵ ਸੰਗੇ ਅਧਮੰ ਨਰੈ। ਇਸ ਬਲਦੇ ਲਾਂਬੂ ਤੋਂ ਬਚਾਓ ਕੇਵਲ ਦਇਆ, ਖਿਮਾ ਤੇ ਸ਼ਾਂਤੀ ਦੁਆਰਾ ਹੀ ਹੈ। ਜੋ ਆਦਮੀ ਗੁੱਸੇ ਨੂੰ ਕਾਬੂ ਵਿੱਚ ਰੱਖ ਲੈਂਦਾ ਹੈ, ਉਹ ਆਪਣੀ ਸਰੀਰਕ ਮਾਨਸਿਕ ਸ਼ਕਤੀ ਹੀ ਨਹੀਂ, ਸੰਸਾਰ ਨੂੰ ਵੀ ਤਬਾਹੀ ਤੋਂ ਬਚਾ ਲੈਂਦਾ ਹੈ। ਇਸੇ ਲਈ ਬਾਬਾ ਸ਼ੇਖ ਫਰੀਦ ਜੀ ਕਹਿੰਦੇ ਨੇ ਕਿ ਬੁਰੇ ਦਾ ਭਲਾ ਕਰ, ਗੁੱਸਾ ਆਪਣੇ ਮਨ ਵਿੱਚ ਹਰ ਵੇਲੇ ਨਾ ਰੱਖ, ਇਹਨੂੰ ਨਾ ਹੰਢਾ, ਤਾਂ ਤੂੰ ਸਰੀਰਕ ਤੌਰ 'ਤੇ ਤੰਦਰੁਸਤ ਰਹੇਗਾ। ਜੋ ਜੀਵਨ ਵਿੱਚ ਚਾਹੀਦਾ ਹੈ ਉਹ ਤੈਨੂੰ ਪ੍ਰਾਪਤ ਹੋਵੇਗਾ। ਫਰੀਦਾ ਬੁਰੇ ਦਾ ਭਲਾ ਕਰ, ਗੁੱਸਾ ਮਨ ਨਾ ਹੰਢਾਏ, ਦੇਹੀ ਰੋਗ ਨਾ ਲੱਗਈ, ਪੱਲੇ ਸਭ ਕਿਛ ਪਾਏ। ਮਹਾਰਾਜ ਦਾ ਫਰਮਾਨ ਹੈ, ਇਹ ਜਵਾਲਾ ਜਿੱਥੇ ਲੱਗੀ ਉੱਥੇ ਦਾਮਨ ਹੀ ਬਚਾਉਣਾ ਬਹੁਤ ਮੁਸ਼ਕਲ ਹੋ ਜਾਂਦਾ ਹੈ। ਇਸ ਨਾਲ ਸਰੀਰ ਦਾ ਲਹੂ ਸੜਦਾ ਹੈ, ਮਨ ਕੁੜਦਾ ਹੈ, ਜ਼ੁਬਾਨ ਕੁੜੱਤਣ ਤੇ ਰੁੱਖੇਪਣ ਨਾਲ ਭਰ ਜਾਂਦੀ ਹੈ। ਕ੍ਰੋਧੀ ਆਦਮੀ ਫਿੱਕੇ ਹੀ ਬੋਲ ਬੋਲਦੇ ਹੁੰਦੇ ਹਨ। ਨਾਨਕ ਫਿੱਕੈ ਬੋਲਿਆ ਤਨ ਮਨ ਫਿੱਕਾ ਹੋਏ, ਫਿੱਕੋ ਫਿੱਕਾ ਸੱਦੀਐ ਫਿੱਕੇ ਫਿੱਕੇ ਸੋਏ। ਇਹ ਸਭ ਫਿੱਕ ਕ੍ਰੋਧ ਦਾ ਨਤੀਜਾ ਹੈ। ਇਸੇ ਕਰਕੇ ਇਸ ਨੂੰ ਖਿਮਾ, ਸ਼ਾਂਤੀ, ਨਿਰਮਾਣਤਾ ਤੇ ਸਹਿਣਸ਼ੀਲਤਾ ਜਿਹੇ ਦੈਵੀ ਗੁਣਾਂ ਦੁਆਰਾ ਦਬਾਉਣਾ ਯੋਗ ਹੈ। ਬਿਨਸੈ ਕ੍ਰੋਧ ਖਿਮਾ ਗੈ ਲਹੀ।